ਕੀ ਰਬੀਦ ਮਿੱਟੂ ਜਿਹੜਾ ਉਹ ਬੜਾ ਝੂਠ ਬੋਲਣ ਦਾ ਬਾਹਰ ਆ ਉਹ ਬੜਾ ਰੰਗ ਬਦਲਦਾਗਾ ਬੜਾ ਮੈਂ ਸਮਝਦਾ ਸਲੇਡੇ ਦੀ ਤਰ੍ਹਾਂ ਰੰਗ ਬਦਲਦਾ ਕਦੇ ਇਹ ਕਦੇ ਉਹ ਗਿਰਗੜ ਦੀ ਤਰ੍ਹਾਂ ਰੰਗ ਬਦਲਦਾ ਕਦੇ ਇਹ ਕਦੇ ਉਹ ਇਸੇ ਗੱਲ ਕਰਕੇ ਅਸੀਂ ਆਪਣਾ ਰਿਟਰਨ ਦੇ ਅੰਦਰ ਰਿਟਰਨ ਦੇ ਅੰਦਰ ਆਰਗੂਮੈਂਟ ਜਿਹੜਾ ਉਹ ਕਰਕੇ ਆਏ ਸੀ ਰਿਟਰਨ ਦੇ ਵਿੱਚ ਦੇ ਕੇ ਆਏ ਸੀ ਕਿ ਕੱਲੋਂ ਕਿਤੇ ਭਾਜਣਾ ਜਾਣ ਬਿਲਕੁਲ ਪੰਜਾਬ ਦਾ ਪੱਖ ਜਿਹੜਾ ਅਧਿਕਾਰੀਆਂ ਨੇ ਰੱਖਿਆਗਾ ਔਰ ਰਬੀਦ ਮਿੱਟੂ ਝੂਠ ਬੋਲਦਾਗਾ ਜਦੋਂ ਮਰਜ਼ੀ ਆ ਕੇ ਜਿੱਥੇ ਮਰਜ਼ੀ ਆ ਕੇ ਸਾਡੇ ਅਧਿਕਾਰੀਆਂ ਨਾਲ ਬਹਿਸ ਕਰੀਏ ਅਧਿਕਾਰੀ ਨਾਲ ਕਰ ਲੈ ਸਾਡੇ ਲੀਡਰਾਂ ਨਾਲ ਬਹਿਸ ਕਰੀਏ ਲੀਡਰ ਨਾਲ ਕਰ ਲੈ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਉਹ ਤਾਂ ਸਿਰਫ ਔਰ ਸਿਰਫ ਕੁਰਸੀ ਲੈਣ ਲਈ ਕਿਉਂਕਿ ਉਹ Rajasthan ਦਾ ਮੈਂਬਰ ਪਾਰਲੀਮੈਂਟ ਹੈ ਨਾ ਉਹ ਪੰਜਾਬ ਦਾ ਨਹੀਂ ਹੈਗਾ ਰਵਨੀਤ ਮਿੱਟੂ ਪੰਜਾਬ ਦਾ ਨਹੀਂ ਹੈਗਾ ਉਹਨੂੰ ਸਿਆਸੀ ਤੌਰ ਤੇ ਮੈਂ ਸਮਝਦਾ ਉਹਨੇ ਆਪਣੀ ਜ਼ਮੀਰ ਖਤਮ ਕਰ ਚੁੱਕਿਆ ਉਹ ਤਾਂ Rajasthan ਦਾ ਹੈ ਇਸੇ ਗੱਲ ਕਰਕੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਤ ਗਿਆ ਤਾਂ ਭਾਰਤੀ ਜਨਤਾ ਪਾਰਟੀ ਦੀ ਬੋਲੂ ਬੋਲੂਗਾ ਉਹ ਪੰਜਾਬ ਦੀ ਬੋਲੀ ਨਹੀਂ ਬੋਲੇ ਅੱਜ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਡਿਕਟੇਟਰਸ਼ਿਪ ਤੇ ਉੱਤੇ ਰਹੀ ਆ ਕਿੰਨੀ ਤਾਨਾਸ਼ਾਹੀ ਤੇ ਉਤਰੀ ਹੋਈ ਆ ਦੇਸ਼ ਦਾ ਹੁਕਮਰਾਨ ਮੋਦੀ ਸਾਹਿਬ ਹਰਿਆਣਾ ਦੇ ਚੀਫ ਮਿਨਿਸਟਰ ਸੁਨੀਲ ਜਾਖੜ ਜੀ ਰਮੇਸ਼ ਮਿੱਤੂ ਜੀ ਕਿਸ ਤਰ੍ਹਾਂ ਉਹ ਮੈਂ ਸਮਝਦਾ ਅੱਜ ਡਿਕਟੇਟਰ ਬਣੇ ਹੋਏ ਨੇਗੇ ਅੱਜ ਉਹ ਡਿਕਟੇਟਰਸ਼ਿਪ ਦਾ ਸਬੂਤ ਦੇ ਰਹੇ ਨੇਗੇ ਕਿ ਸਾਡੂੰ ਮਾਰਨ ਦਾ ਯਤਨ ਕਰ ਰਹੇ ਨੇਗੇ ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ ਪੰਜਾਬ ਇੱਕ ਦੇਸ਼ ਦਾ ਸੂਬਾਗਾ ਜਿਹੜਾ ਮੈਂ ਸਮਝਦਾ ਜੀ ਨੇ ਦੇਸ਼ ਦੀ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਅਥਾਹ ਕੁਰਬਾਨੀਆਂ ਕੀਤੀਆਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਲੱਖਾਂ ਹੀ ਪੰਜਾਬੀ ਜਣੇ ਲੱਗੇ ਉਹ ਕੁਰਬਾਨ ਹੋਏ ਲੱਗੇ ਸੋ ਉਸ ਦੇ ਉਸ ਸੂਬੇ ਦੇ ਨਾਲ ਮੈਂ ਸਮਝਦਾ ਧੋਖਾ ਕਰਨਾ ਬਿਲਕੁਲ ਵੀ ਕਿਸੇ ਵੀ ਰੂਪ ਵਿੱਚ ਵਾਜਬ ਨਹੀਂ ਹੈਗਾ ਕੇਂਦਰ ਸਰਕਾਰ ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੀ ਆ ਪੰਜਾਬ ਦੇ ਆਵਾਮ ਨੂੰ ਪੰਜਾਬ ਦੇ ਲੋਕਾਂ ਨੂੰ ਸਮੁੱਚੀ ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੀ ਆ ਪਰ ਤਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਤਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਅਲੋਟਡ ਪਾਣੀ ਆ ਜਿਹੜਾ ਬਣਦਾ ਪਾਣੀ ਆ ਜਿਹੜਾ ਹਰਿਆਣਾ ਦਾ ਬਣਦਾਗਾ ਜਿਹੜਾ ਰਾਜਸਥਾਨ ਦਾ ਬਣਦਾਗਾ ਜਿਹੜਾ ਕਿ ਉਹਨਾਂ ਨੇ 21 ਮਈ 21 ਮਈ ਤੋਂ ਪਹਿਲਾਂ ਪਹਿਲਾਂ ਵਰਤਣਾ ਸੀਗਾ 21 ਮਈ ਤੋਂ ਪਹਿਲਾਂ ਪਹਿਲਾਂ ਯੂਜ਼ ਕਰਨਾ ਸੀਗਾ ਉਹ ਆਲਰੇਡੀ ਜਿਹੜਾ ਉਹ ਆਪ ਦਾ ਲੈ ਚੁੱਕੇ ਨੇਗੇ ਚਾਹੇ ਉਹ ਹਰਿਆਣਾ ਦਾ ਚਾਹੇ ਰਾਜਸਥਾਨ ਦਾ ਦੋਨੇ ਸਟੇਟ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਬਣਦਾ ਪਾਣੀ ਆ ਉਹ ਆਪਣਾ ਆਲਰੇਡੀ ਉਹਨਾਂ ਨੇ ਯੂਜ਼ ਕਰ ਲਿਆ ਉਹਨਾਂ ਨੇ ਆਲਰੇਡੀ ਆਪਣਾ ਵਰਤ ਲਿਆ ਜੇ ਮੈਂ ਰਾਜਸਥਾਨ ਦੀ ਗੱਲ ਕਰਾਂ ਰਾਜਸਥਾਨ ਨੂੰ 3398 ਐਮਐਫ ਪਾਣੀ ਪੰਜਾਬ ਨੂੰ 5512 ਐਮਐਫ ਪਾਣੀ ਹਰਿਆਣਾ ਨੂੰ 2987 ਐਮਐਫ ਪਾਣੀ ਇਹ ਪਾਣੀ ਜਿਹੜਾ 2023 ਚਵਿਥਾ ਸ਼ੇਰ ਆ ਇਹ ਸ਼ੇਰ ਜਿਹੜਾ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਬਣਦਾ ਡੈਮ ਤੋਂ ਬਣਦਾ ਪਾਣੀ ਆ ਉਹ ਇਸ ਤਰ੍ਹਾਂ ਬੰਡਿਆ ਹੋਇਆ ਹੈਗਾ ਇਸ ਤਰ੍ਹਾਂ ਕਾਨੂੰਨ ਦੇ ਮੁਤਾਬਕ ਜਿਸ ਕਾਨੂੰਨ ਨੂੰ ਬਾਬਾ ਸਾਹਿਬ ਹੀਮਰਾਓ ਮੇੜਕਰ ਜੀ ਨੇ ਬਣਾਇਆ ਅੱਗੇ ਚੱਲ ਕੇ ਬੋਰਡਾਂ ਦੇ ਕਾਨੂੰਨ ਸੰਸਥਾਵਾਂ ਦੇ ਕਾਨੂੰਨ ਉਸੇ ਕਾਨੂੰਨ ਦੇ ਤਹਿਤ ਬਣੇ ਮੈਂ ਸਮੇਂ ਸਦ ਭਾਰਤੀ ਜਨਤਾ ਪਾਰਟੀ ਉਸ ਕਾਨੂੰਨ ਦੀ ਕੋਰ ਅਲੰਗਣਾ ਕਰ ਰਹੀ ਆ ਜੇ ਮੈਂ ਰਾਜਸਥਾਨ ਦੀ ਗੱਲ ਕਰਾਂ ਜਿਹੜਾ ਅਲੋਟਡ ਸ਼ੇਅਰ ਆ ਉਹ 3398 ਹੁਣ ਤੱਕ ਅੱਜ ਤੱਕ ਕਿੰਨਾ ਵਰਤ ਲਿਆ 3738 3398 ਸ਼ੇਅਰ ਜਿਹੜਾਗਾ ਪਾਣੀ ਦਾ ਰਾਜਸਥਾਨ ਨੂੰ ਅਲੋਟਡ ਆ ਪਰ ਹੁਣ ਤੱਕ ਕਿੰਨਾ ਯੂਜ਼ ਕਰ ਲਿਆ ਉਹਨਾਂ ਨੇ 3738 ਐਮ ਐਫ ਯਾਨੀ ਕਿ ਆਪਣਾ ਪਾਣੀ ਉਹਨਾਂ ਨੇ 110% ਯਾਨੀ ਕਿ 10% 10% ਐਕਸਟਰਾ ਪਾਣੀ ਜਿਹੜਾ ਉਹ ਰਾਜਸਥਾਨ ਨੇ ਯੂਜ਼ ਕਰ ਲਿਆ ਜਿਹੜਾ ਪਾਣੀ ਉਹਨਾਂ ਨੂੰ ਅਲਾਟਡ ਆ ਉਹਦੇ ਤੋਂ ਵੀ 10% ਵੱਧ ਪਾਣੀ ਜਿਹੜਾ ਰਾਜਸਥਾਨ ਨੇ ਜਿਹੜਾ ਯੂਜ਼ ਕਰ ਲਿਆ ਵਰਤੋ ਚ ਲਿਆ ਇਸੇ ਤਰੀਕੇ ਜੇ ਪੰਜਾਬ ਦੀ ਗੱਲ ਕਰੀਏ ਕਿਉਂਕਿ ਸਥਿਤੀ ਸਾਹਮਣੇ ਸਾਫ਼ ਹੋਣੀ ਚਾਹੀਦੀ ਆ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੇ 5512 ਐਮਐਫ ਪਾਣੀ ਜਿਹੜਾ ਪੰਜਾਬ ਨੂੰ ਅਲਾਟਡ ਆ ਔਰ ਉਹਦੇ ਵਿੱਚੋਂ ਪੰਜਾਬ ਨੇ 4925 4925 ਐਨੇ ਪਾਣੀ ਜਿਹੜਾ ਉਹ ਪੰਜਾਬ ਨੂੰ ਯੂਜ਼ ਕਰ ਲਿਆ ਯਾਨੀ ਪੰਜਾਬ ਨੇ 89 99% ਪਾਣੀ ਜਿਹੜਾ ਉਹ ਪੰਜਾਬ ਨੇ ਆਪਣਾ ਵਰਤ ਲਿਆ ਯਾਨੀ ਕਿ ਹਜੇ ਵੀ ਪੰਜਾਬ ਦਾ 11% ਦੀ ਪਾਣੀ ਅਸੀਂ ਵਰਤਨਾਗਾ 21 ਮਈ ਤੱਕ 21 ਮਈ ਤੱਕ ਅਸੀਂ 11% ਦੀ ਪਾਣੀ ਜਿਹੜਾ ਆਪਣਾ ਪੰਜਾਬ ਹੋਰ ਵਰਤ ਸਕਦਾਗਾ ਬੈਂ ਦੇ ਅੰਦਰ ਔਰ ਜੇ ਮੇ ਹਰਿਆਣਾ ਦੀ ਗੱਲ ਕਰਾਂ ਸਾਡੇ ਗੁਆਡੀ ਸਟੇਟ ਦੀ ਗੱਲ ਕਰੀਏ ਉਹਨਾਂ ਨੂੰ ਲੋਟਡ ਪਾਣੀ ਜਿਹੜਾਗਾ ਉਹ 2987 ਆ 2987 ਐਮਐਫ ਪਾਣੀ ਐਮਐਫ ਪਾਣੀ ਜਿਹੜਾ ਉਹਨਾਂ ਨੂੰ ਲੋਟਡ ਆ ਉਹਨਾਂ ਨੇ ਕਿੰਨਾ ਵਰਤ ਲਿਆ ਹੁਣ ਤੱਕ 3091 ਐਮਐਫ ਹਰਿਆਣਾ ਨੇ 399 एमएफ पानी ਜਿਹੜਾ ਉਹ ਯੂਜ਼ ਕਰ ਲਿਆ ਯਾਨੀ ਕਿ 103% 100% ਅਸੀਂ ਪਾਣੀ 100% ਅਸੀਂ ਪਾਣੀ ਜਿਹੜਾ ਬਣਦਾ ਪਾਣੀ ਆ ਬਣਦਾ ਹਿੱਸਾ ਉਹ ਹਰਿਆਣੇ ਨੂੰ ਦੇ ਚੁੱਕੇ ਆ 100% ਪਾਣੀ ਵਰਤਣ ਤੋਂ ਬਾਅਦ ਵੀ 3% ਪਾਣੀ ਬਤੌਰ ਛੋਟਾ ਭਰਾ ਹਰਿਆਣਾ ਨੂੰ ਸੀ ਦੇ ਚੁੱਕੇ ਆ ਯਾਨੀ ਜਿਹੜਾ ਪਾਣੀ ਉਹਨਾਂ ਨੂੰ ਅਲੋਟ ਆ ਰਾਜਸਥਾਨ ਨੂੰ 10% ਔਰ ਹਰਿਆਣਾ ਨੂੰ 3% ਦੀ ਜਿਹੜਾ ਅਸੀਂ ਪਾਣੀ ਆ ਉਹ ਅਸੀਂ ਫੇਰ ਚੁੱਕੇ ਆ ਜਦ ਕਿ ਸਾਡਾ ਪਾਣੀ ਜਿਹੜਾ ਉਹ ਹੁਣ ਤੱਕ ਬਚਦਾ ਕਿੰਨਾਗਾ 11% ਦੀ ਪੰਜਾਬ ਦਾ ਪਾਣੀ ਆ ਇਸੇ ਤਰੀਕੇ ਮੈਂ ਡੈਮ ਦੀ ਗੱਲ ਕਰਾਂ ਕਿ ਭਾਖੜਾ ਡੈਮ ਭਾਖੜਾ ਡੈਮ ਦੇ ਵਿੱਚ ਮੈਕਸਿਮਮ ਲੈਵਲ ਕਿੰਨਾਗਾ ਉਹਦਾ ਜਿਹੜਾ ਮੈਕਸਿਮਮ ਲੈਵਲ ਉਹਦਾ 1680 ਫੀਟ 1680 ਫੀਟ ਤੱਕ ਪਾਣੀ ਜਿਹੜਾ ਡੈਮ ਤੇ ਭਰਿਆ ਜਾ ਸਕਦਾ ਹੈ ਅੱਜ ਕਰੰਟ ਚ ਉਹਦੀ ਪੋਜੀਸ਼ਨ ਕੀ ਆ 1557.1 1552.1 ਫਿਟ ਤੱਕ ਉਹ ਭਰਿਆ ਹੋਇਆਗਾ ਯਾਨੀ ਕਿ ਕਿੰਨਾ ਖਾਲੀ ਆ ਅੱਜ ਵੀ ਉਹ ਲੈਕਟਵ ਦੇ ਅੰਦਰ 12% ਦੀ 12.5 12.5% ਜਿਹੜਾ ਹਜੇ ਵੀ ਅਸੀਂ ਉਸ ਲੈਵਲ ਤੋਂ ਥੱਲੇ ਆਗੇ ਡੈਮ ਦੇ ਅੰਦਰ ਇਸੇ ਤਰੀਕੇ ਪੌਂਗ ਡੈਮ ਦੀ ਗੱਲ ਕਰੀਏ ਪੌਂਗ ਡੈਮ ਕਿੰਨਾ ਪਾਣੀ ਹੋ ਸਕਦਾ ਮੈਕਸਿਮਮ ਲੈਵਲ ਜਿਹੜਾ ਉਹਦਾ ਉਹ 1390 1390 ਆ ਉਹ ਕਿੰਨਾ ਗਾਜ 1293.73 ਜੇ ਆਪਾਂ ਲਾ ਲਈਏ 1294 ਲਾ ਲਏ 1294 ਯਾਨੀ ਕਿ 32.1 ਪੌਂਗ ਹੀ ਸਦੀ ਅੱਜ ਵੀ ਅਸਕੇ ਹੁੰਦੇ ਚ ਘੱਟ ਪਾਣੀ ਆ ਸਾਡੇ ਕੋਲੇ ਪੰਜਾਬ ਚ ਪੌਂਗ ਡੈਮ ਦੀ ਗੱਲ ਕਰਦਾ ਜੇਕਰ ਅਨਜੀਤ ਸਾਗਰ ਡੈਮ ਦੀ ਗੱਲ ਕਰੀਏ ਤਾਂ ਰਣਜੀਤ ਸਾਗਰ ਡੈਮ ਦੇ ਅੰਦਰ 1732 ਫਿਰ ਪਾਣੀ ਹੋਣਾ ਚਾਹੀਦਾ ਉਹਦੇ ਅੰਦਰ 1642 ਆ ਸੋ ਉਹਦੇ ਵਿੱਚ ਵੀ ਲਗਭਗ 20% ਲੈਕਟ ਦੇ ਵਿੱਚ ਆ ਸੋ ਅੱਜ ਦੀ ਜਿਹੜੀ ਪੋਜੀਸ਼ਨ ਆ ਜੋ ਅੱਜ ਦੀ ਪੋਜੀਸ਼ਨ ਹੈ ਡੈਮਸ ਦੀ ਜਿਹੜੇ ਡੈਮ ਪੰਜਾਬ ਦੇ ਅੰਦਰ ਨੇ ਉਹਨਾਂ ਦੇ ਅੰਦਰ ਆਲਰੇਡੀ ਪਾਣੀ ਜਿਹੜਾ ਸ਼ਾਰਟ ਚ ਆਲਰੇਡੀ ਪਾਣੀ ਜਿਹੜਾ ਉਹ ਘਟਾ ਔਰ ਦੂਸਰੇ ਪਾਸੇ ਸਾਡੀ ਸਰਕਾਰ ਦੀ ਯੋਜਨਾ ਕੀ ਅਭੀ ਪੰਜਾਬ ਨੇ ਇੱਥੇ ਅਸੀਂ ਕੌਮੀ ਅਨਾਜ ਪੰਡਾਰ ਦੇ ਵਿੱਚ ਵੱਡਾ ਹਿੱਸਾ ਆਪਣਾ ਪੇ ਕਰ ਰਹੇ ਆ ਕੰਟਰੀਬਿਊਟ ਕਰ ਰਹੇ ਆ ਔਰ ਅਸੀਂ ਆਪਣੇ ਪੰਜਾਬ ਦੇ ਹਰੇਕ ਕਿਸਾਨ ਦੇ ਖੇਤ ਤੱਕ ਪਾਈਪ ਲਾਈਨਰ ਆਹੀ ਨਹਿਰੀ ਪਾਣੀ ਓਪਨ ਖਾੜਾ ਨਹੀਂ ਪਚਾਉਣ ਦੀ ਯੋਜਨਾ ਜਿਹੜੀ ਆ অলਰੈਡੀ ਸਾਡੀ ਲਿਖੀ ਹੋਈ ਹੈ ਔਰ ਉਹਦੇ ਉੱਤੇ ਵੱਡੇ ਪੱਧਰ ਤੇ ਕੰਮ ਹੋ ਰਿਹਾਗਾ ਕਿਉਂਕਿ ਸਾਡੇ 115 ਜੋਂ ਜਿਹੜੇ ਲਗੇ ਪੰਜਾਬ ਦੇ 115 ਜੋਂ ਜਿਹੜੇ ਲਗੇ ਉਹ ਬਲੈਕ ਹੋ ਚੁੱਕੇ ਨੇ ਕਾਲੇ ਹੋ ਚੁੱਕੇ ਨੇ ਉਹਨਾਂ 'ਚ ਪਾਣੀ ਨਹੀਂ ਹੈਗਾ ਜੇ ਉਹਨਾਂ 'ਚ ਪਾਣੀ ਨਹੀਂ ਹੋਊਗਾ ਤਾਂ ਸਾਡਾ ਪੰਜਾਬ ਦਾ ਕਿਸਾਨ ਕੀ ਕਰੂਗਾ ਸਾਡਾ ਪੰਜਾਬ ਦਾ ਕਿਸਾਨ ਮਰਨ ਲਈ ਮਜਬੂਰ ਹੋਊਗਾ ਸਾਡੇ ਪੰਜਾਬ ਦੇ ਖੇਤ ਨੂੰ ਪਾਣੀ ਨਹੀਂ ਲੱਗਣਾ ਹੈਗਾ ਸੋ ਦੂਜੇ ਪਾਸੇ ਦੇਸ਼ ਦੀ ਜਿਹੜੀ ਹੁਕਮਰਾਨ ਜਮਾਤ ਆ ਦੇਸ਼ ਦੀ ਜਿਹੜੀ ਰਾਜ ਕਰਦੀ ਜਮਾਤ ਆ ਭਾਰਤੀ ਜਨਤਾ ਪਾਰਟੀ ਉਹ ਪੰਜਾਬ ਦੇ ਨਾਲ ਧੋਖਾ ਕਰ ਰਹੀ ਆ ਪੰਜਾਬ ਦੇ ਨਾਲ ਗਦਾਰੀ ਕਰ ਰਹੀ ਆ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਬੱਚਿਆਂ ਨੂੰ ਮਰਨ ਲਈ ਮਜਬੂਰ ਕਰ ਰਹੀ ਆ ਕਿਉਂਕਿ ਜਦੋਂ ਸਾਡਾ ਪਾਣੀ ਖੋ ਕੇ ਲੈ ਗਏ ਤਾਂ ਫਿਰ ਸਾਡਾ ਕਿਸਾਨ ਵੀ ਮਰੂਗਾ ਸਾਡਾ ਆਵਾਮ ਵੀ ਮਰੂਗਾ ਸਾਡੇ ਲੋਕ ਵੀ ਮਰਨਗੇ ਪਰ ਲੇਕਿਨ ਪੰਜਾਬ ਦੇ ਅੰਦਰ आम आदमी पार्टी दी सरकार आ पंजाब ਦੇ ਅੰਦਰ ਇੱਕ ਮਜ਼ਬੂਤ ਇੱਕ ਤਾਕਤਵਰ ਮੁੱਖ ਮੰਤਰੀ ਸਰ ਭਗਵੰਦ ਸਿੰਘ ਮਾਨ ਜੀ ਆ ਅਸੀਂ ਬਿਲਕੁਲ ਇੱਕ ਬੂੰਦ ਵੀ ਕਿਸੇ ਵੀ ਪ੍ਰਕਾਰ ਦੀ ਜੜੀਆ ਹਰਿਆਣੇ ਨਹੀਂ ਜਾਰ ਦੇ ਬਾਰੇ ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕਿਸੇ ਦਾ ਹੱਕ ਰੋਕ ਰਹਿਆਂਗੇ ਅਸੀਂ ਕਿਸੇ ਦਾ ਹੱਕ ਨਹੀਂ ਰੋਕ ਰਹੇ ਅਸੀਂ ਕਿਸੇ ਦਾ ਧੋਖਾ ਨਹੀਂ ਕਰ ਰਹੇ ਅਸੀਂ ਕਿਸੇ ਦਾ ਫਰੇਵ ਨਹੀਂ ਕਰ ਰਹੇ ਅਸੀਂ ਜਿਹੜਾ ਆਲਰੇਡੀ ਪਾਣੀ ਬਣਦਾਗਾ ਅਸੀਂ ਦੇ ਚੁੱਕੇ ਆ ਇਹ ਤਾਂ ਹੁਣ ਉਹਨਾਂ ਦੀ wisdom ਸੀ ਹਰਿਆਣਾ ਦੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਸੀ ਹਰਿਆਣਾ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਆ ਉਹਨਾਂ ਨੇ ਆਪਣੀ ਮੂਰਖਤਾ ਦਿਖਾਈ ਆ ਉਹਨਾਂ ਨੇ ਆਪਣੀ ਵਿਜ਼ਡਮ ਨਹੀਂ ਦਿਖਾਈ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਆ ਜੇ ਉਹ ਸਹੀ ਪਾਣੀ ਦੀ ਵਰਤੋਂ ਕਰਦੇ ਪਾਣੀ ਨੂੰ ਬੇਸਤ ਨਾ ਕਰਦੇ ਪਾਣੀ ਨੂੰ ਅਜ਼ਾਇਨ ਨਾ ਘਵਾਉਂਦੇ ਤਾਂ ਮੈਂ ਸਮਝਦਾ ਉਹਨਾਂ ਨੂੰ ਪਾਣੀ ਜਿਹੜਾ ਉਹ 21 ਮਈ ਤੱਕ ਪੂਰਾ ਉਹਨਾਂ ਦਾ ਯੂਜ਼ ਹੋਣਾ ਸੀਗਾ ਜੀ ਉਹਨਾਂ ਨੇ ਪਹਿਲਾਂ ਯੂਜ਼ ਕਰ ਲਿਆ ਇਦਾ ਮਤਲਬ ਜਿਹੜਾ ਉਹਨਾਂ ਨੂੰ ਪੀਣ ਵਾਸਤੇ ਪਾਣੀ ਮਿਲਦਾਗਾ ਜਿਹੜਾ ਪੀਣ ਵਾਸਤੇ ਪਾਣੀ ਮਿਲਦਾਗਾ ਹਰਿਆਣਾ ਨੂੰ ਉਹਨਾਂ ਨੇ ਕਿਤੇ ਹੋਰ ਵਰਤੋਂ ਲਈ ਲੈ ਕੇ ਗਏ ਨੇ ਚਾਹ ਵੰਡਸਟਰੀ ਚ ਵਰਤੇ ਆਗਾ ਚਾਹ ਉਹਨਾਂ ਨੇ ਐਗਰੀਕਲਚਰ ਦੇ ਅੰਦਰ ਵਰਤੇ ਆਗਾ ਕਿਉਂਕਿ ਜਿੰਨਾ ਪਾਣੀ ਜਿੰਨਾ ਪਾਣੀ ਜਿਹੜਾ ਅਲੋਟ ਹੁੰਦਾਗਾ ਉਹ ਬਿਲਕੁਲ ਸਫੀਸ਼ੈਂਟ ਆ 135 ਲੀਟਰ ਜੇ ਮੈਂ ਗੱਲ ਕਰਾਂ ਪਰਦਾ ਥੋੜਾ ਜਿਹਾ 135 ਲੀਟਰ ਪਾਣੀ ਜਿਹੜਾ ਹਰ ਇੱਕ ਪਰਸਨ ਲਈ ਇੱਕ ਮਨੁੱਖ ਦੇ ਲਈ ਸਫੀਸ਼ੈਂਟਾ ਇੱਕ ਮਨੁੱਖ ਜਿਹੜਾ ਹਰ ਰੋਜ਼ ਦੀ ਆਪਣੀ ਜ਼ਿੰਦਗੀ ਦੇ ਲਈ 135 ਲੀਟਰ ਦੇ ਨਾਲ ਆਪਣਾ ਅੱਛਾ ਅੱچھے ਢੰਗ ਨਾਲ ਆਪਣਾ ਗੁਜ਼ਾਰਾ ਕਰ ਸਕਦਾਗਾ ਸੋ ਉਹਦੇ ਲਈ ਬੱਸ ਸਮਝਣਾ ਸਫੀਸ਼ੈਂਟ ਪਾਣੀ ਜਿਹੜਾ ਸੀ ਹਰਿਆਣਾੋਂ ਦੇ ਰਿਹਾ ਕਿ ਬਿਲਕੁਲ ਸਫੀਸ਼ੈਂਟ ਆਗਾ ਸੋ ਹਰਿਆਣਾ ਨੇ ਆਪਣੇ ਪਾਣੀ ਨੂੰ ਮਹਿਸੂਸ ਕੀਤਾ ਆਪਣੇ ਪਾਣੀ ਦੀ ਵਰਤੋਂ ਕੀਤੀ ਉਹਨੂੰ ਕਿਤੇ ਹੋਰ ਵਰਤਿਆ ਇਸੇ ਗੱਲ ਕਰਕੇ ਅੱਜ ਉਹ ਮੰਗ ਰਿਹਾਗਾ ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਅਸੀਂ ਬਿਲਕੁਲ ਪਾਣੀ ਨਹੀਂ ਦੇਵਾਂਗੇ ਕਿਉਂਕਿ ਜਿੰਨਾ ਪਾਣੀ ਵੜਦਾ ਸੀ ਅਸੀਂ ਉਸ ਤੋਂ ਵੱਧ ਉਹਨਾਂ ਨੂੰ 3% ਵੱਧ ਦੇ ਚੁੱਕੇ ਹਾਂ ਸੋ ਹੁਣ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਅਖੌਤੀ ਲੀਡਰਾਂ ਨੂੰ ਪੁੱਛਣਾ ਚਾਹਨਾਗਾ ਜਿਹੜੇ ਪੰਜਾਬ ਦੀ ਧਰਤੀ ਤੇ ਰਹਿੰਦੇ ਨੇਗੇ ਜਿਹੜੇ ਪੰਜਾਬ ਦਾ ਅੰਨ ਖਾਂਦੇ ਨੇਗੇ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਂ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਵੋਟਾਂ ਲੈ ਕੇ ਕਈ ਵਾਰ ਦੇਸ਼ ਦੀ ਪਾਰਲੀਮੈਂਟ ਚ ਗਏ ਨੇਗੇ ਔਰ ਦੇਸ਼ ਦੀ ਪੰਜਾਬ ਦੀ ਵਿਧਾਨ ਸਭਾ ਚ ਆਏ ਨੇ ਕਿ ਉਹ ਪੰਜਾਬ ਨਾਲ ਗਿਦਾਰੀ ਨਹੀਂ ਕਰ ਰਹੇ ਕਿ ਉਹ ਪੰਜਾਬ ਨਾਲ ਧੋਖਾ ਨਹੀਂ ਕਰ ਰਹੇ ਕਿਉ ਆਪਣੀ ਕੁਰਸੀ ਬਚਾਉਣ ਦੇ ਲਈ ਕਿਉ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦਾ ਹੱਥ ਥੋਕਾ ਬਣਨ ਦੇ ਲਈ ਇਹ ਕੰਮ ਕਰ ਰਹੇ ਨੇਗੇ ਸੋ ਉਹਨਾਂ ਨੂੰ ਰਵਨੀਤ ਮਿੱਟੂ ਜੀ ਨੂੰ ਸੁਨੀਲ ਜਾਖਰ ਜੀ ਨੂੰ ਤੁਰੰਤ ਅਸਾਈਨ ਦੇਣਾ ਚਾਹੀਦਾ ਤਰੰਤ ਭਾਰਤੀ ਜਨਤਾ ਪਾਰਟੀ ਨੂੰ ਛੱਡਣਾ ਚਾਹੀਦਾ ਕਿਉਂਕਿ ਪੂਰਾ ਪੰਜਾਬ ਦੇਖ ਰਿਹਾ ਪੂਰੀ ਪੰਜਾਬੀਆ ਦੇਖ ਰਹੀ ਆ ਲੋਕ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ ਰਵਨੀਤ ਮਿੱਟੂ ਜੀ ਔਰ ਸੁਨੀਲ ਜਾਖਰ ਜੀ ਪੰਜਾਬ ਵਿਰੋਧੀ ਰੋਲ ਲਵਾ ਰਹੇ ਨੇ ਕਿਸ ਤਰ੍ਹਾਂ ਉਹ ਸਾਜ਼ਿਸ਼ ਜਿਹੜੀ ਹਰਿਆਣੇ ਨੇ ਕੇਂਦਰ ਸਰਕਾਰ ਦੇ ਨਾਲ ਰਲਿਆ ਉਹਦੇ ਅੰਦਰ ਇੱਕ ਪ੍ਰਮੁੱਖ ਪਾਈਵਾਲ ਦਾ ਇੱਕ ਮੇਨ ਕਨਸਪਰੇਟਰ ਦਾ ਰੋਲ ਜਿਹੜਾ ਉਹ ਰਬਨੀਤ ਮਿੱਟੂ ਜੀ ਤੇ ਸਨੀਲ ਜਾਖੜ ਜੀ ਲਵਾ ਰਹੇ ਨੇ ਕਿ ਤੇ ਪੂਰਾ ਪੰਜਾਬ ਦੇਖ ਰਿਹਾਗਾ ਪੂਰੇ ਪੰਜਾਬ ਦੇ ਕਿਸਾਨ ਦੇਖ ਰਹਿਣਗੇ ਕਿ ਕਿਸ ਤਰ੍ਹਾਂ ਸਨੀਲ ਜਾਖੜ ਤੇ ਰਬਨੀਤ ਮਿੱਟੂ ਪੰਜਾਬ ਵਿਰੋਧੀ ਰੋਲ ਲਵਾ ਰਹੇ ਨੇ ਸਬੈ ਸਭੰਦਾ ਉਹਨਾਂ ਨੂੰ ਤੁਰੰਤ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇਣਾ ਚਾਹੀਦਾਗਾ ਤੁਰੰਤ ਉਹਨਾਂ ਨੂੰ ਪੰਜਾਬ ਦਾ ਪੰਜਾਬ ਦੇ ਲਾਲ ਖੰਡਣਾ ਚਾਹੀਦਾ ਪੰਜਾਬ ਦੇ ਪਾਣੀਆਂ ਦਾ ਖੰਡਣਾ ਚਾਹੀਦਾ ਪੰਜਾਬ ਦੇ ਲੋਕਾਂ ਦਾ ਖੰਡਣਾ ਚਾਹੀਦਾ ਪੰਜਾਬ ਦੇ ਕਿਸਾਨਾਂ ਦਾ ਖੰਡਣਾ ਚਾਹੀਦਾ ਪਰ ਮੈਂ ਬਿਲਕੁਲ ਤੁਹਾਡੇ ذریعے ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦੇ ਆ ਕਿ ਬਿਲਕੁਲ ਡੈਮ ਨੂੰ ਕੋਈ ਆਸ ਨਹੀਂ ਆਉਣ ਦੇਵਾਂਗੇ ਡੈਮ ਦੀ ਸੁਰੱਖਿਆ ਡੈਮ ਜਿਹੜੇ ਨੇ ਸਾਰੇ ਉਹ ਸੁਰੱਖਤ ਹੱਤਾਂ ਦੇ ਵਿੱਚ ਰਹਿਣਗੇ ਉਹਨਾਂ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇਗੇ ਕਿਸੇ ਨੂੰ ਵੀ ਅਸੀਂ ਪਾਣੀ ਨਹੀਂ ਦੇਣ ਦੇਵਾਂਗੇ ਕਿਉਂਕਿ ਇਹਦੇ ਉੱਤੇ ਸਾਡਾ ਹੱਕ ਆ ਪੰਜਾਬ ਦੇ ਲੋਕਾਂ ਦਾ ਹੱਕ ਆ ਸਾਨੂੰ ਬਿਲਕੁਲ ਅਸੀਂ ਨਹੀਂ ਜਾੜ ਦੇਵਾਂਗੇ ਤੇ ਮਤਲਬਾ ਸਾਹਿਬ ਨੇ ਇੱਕ ਮੀਟਿੰਗ ਆ ਰਹੀ ਸੀ ਇੰਜੀਨੀਅਰਾਂ ਨਾਲ ਕਿ ਕਿ 30% ਮੀਟਿੰਗ ਹੋਈ ਸੀ ਸਾਡੇ ਪਾਸ ਕਿੰਨਾ ਸੀ 30% ਅੰਤ ਵਿੱਚ ਤੋਂ ਉਹਦੇ ਚੱਕ ਕੋਈ ਪ੍ਰੋਜੈਕਟ ਦਿੱਤੀਆਂ ਗਈਆਂ ਆ ਕਿ ਪੰਜਾਬ 85% ਪਾਣੀ ਕਦੇ ਖੜਿਆ ਰਹੇਗੀ ਕਿੰਨੀ ਪ੍ਰੋਜੈਕਟ ਨੇ ਹੋਈਆਂ ਦੇਖੋ ਕੱਲ ਜਿਹੜੀ ਮੀਟਿੰਗ ਹੋਈ ਸੀ ਉਹਦੇ ਅੰਦਰ ਅਸੀਂ ਪੰਜਾਬ ਸਰਕਾਰ ਵੱਲੋਂ ਆਪਣਾ ਰਿਟਰਨ ਸਟੈਂਡ ਵੀ ਲਿਖਿਆ ਰਿਟਰਨ ਡਾਕੂਮੈਂਟ ਵੀ ਦਿੱਤੇ ਔਰ ਬਿਲਕੁਲ ਅੰਦਰ ਆਰਗੂਮੈਂਟ ਕੀਤਾ ਉਸ ਮੀਟਿੰਗ ਦੇ ਅੰਦਰ ਅਸੀਂ ਆਪਣਾ ਪੱਖ ਰੱਖਿਆ ਕਿ ਬਿਲਕੁਲ ਜਿਹੜਾ ਤੁਹਾਡਾ ਬਣਦਾ ਰਾਈਟ ਆ ਉਹ ਤੁਹਾਨੂੰ ਮਿਲ ਚੁੱਕਿਆ ਹੈਗਾ ਇਹ ਤਾਂ ਸਾਰਾ ਸਾਰੇ ਪੜ੍ਹੇ ਲਿਖੇ ਲੋਕ ਜੇ ਆਪਾਂ ਹਾਈ ਕੋਰਟ ਦੀ ਗੱਲ ਕਰੀਏ ਕਾਨੂੰਨ ਦੀ ਗੱਲ ਕਰੀਏ ਜੇ ਤੁਹਾਨੂੰ 10 ਰੁਪਏ ਮਿਲਲੇ ਚਾਹੀਦੇ ਨੇ ਭਾਈ ਤੁਹਾਨੂੰ 10 ਰੁਪਏ ਮਿਲ ਗਏ ਤੇ ਤੁਸੀਂ 11 ਰੁਪਏ ਦੀ ਕਿਉਂ ਗੱਲ ਕਰਦੇ ਹੋ 12 ਦੀ ਕਿਉਂ ਗੱਲ ਕਰਦੇ ਹੋ 13 ਦੀ ਕਿਉਂ ਗੱਲ ਕਰਦੇ ਹੋ ਸੋ ਜਿੰਨਾ ਅਲੋਟਡ ਪਾਣੀ ਸੀ ਉਹਨਾਂ ਨੂੰ ਮਿਲ ਚੁੱਕਿਆ ਹੈਗਾ ਪਰ ਲੇਕਿਨ ਉਹਨਾਂ ਨੇ ਫਿਰ ਵੀ ਗੈਰ ਕਾਨੂੰਨੀ ਫਿਰ ਵੀ ਉਹਨਾਂ ਨੇ ਗੈਰ ਕਾਨੂੰਨੀ ਅਧਿਕਾਰਾਂ ਨੂੰ ਜਿਹੜਾ ਆਪਣੇ ਅਧਿਕਾਰਾਂ ਨੂੰ ਗੈਰ ਕਾਨੂੰਨੀ ਤੌਰ ਤੇ ਵਰਤਿਆ ਔਰ BBMP ਨੂੰ ਉਹ ਬਜਬੂਰ ਕਰ ਰਹੇ ਨੇ ਕਿ ਕਿ ਪਾਣੀ ਛੱਡੇ ਜਾਵੇ ਪਰ ਲਿਕਨ ਜਿਹਾ ਨਹੀਂ ਹੋਊਗਾ ਅੱਜ ਹੀ ਮੈਨੂੰ ਪਤਾ ਲੱਗਿਆ ਕਿ ਤਰੰਤ ਉਹਨਾਂ ਨੇ ਸਾਡੇ ਜਿਹੜੇ ਇੰਜੀਨੀਅਰ ਸੀ ਕਿਉਂਕਿ 740 ਦੇ ਰੇਸੋ ਦੇ ਅੰਦਰ BBMP ਦੇ ਅੰਦਰ EMPLY ਜਿਹੜੇ ਨੇ ਪੰਜਾਬ ਦੇ ਨੇਗੀ 60% ਜਿਹੜੀ ਹਿੱਸਾ ਜਿਹੜਾ ਪੰਜਾਬ ਦਾ 60% ਜਿਹੜਾ ਹਿੱਸਾ ਦਾ 60% ਹਿੱਸਾ ਜਿਹੜਾ ਹੈਗਾ ਉਹ ਪੰਜਾਬ ਦਾ ਬਣਦਾ ਹੈਗਾ ਸੋ ਕਿਤੇ ਨਾ ਕਿਤੇ ਮੈਂ ਸਮਝਦਾਗਾ ਉਹਦੇ ਅੰਦਰ ਵੀ ਅੱਜ ਇੱਥੋਂ پتہ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਡਿਕਟੇਟਰਸ਼ਿਪ ਤੇ ਉੱਤੇ ਰਹੀ ਆ ਕਿੰਨੀ ਤਾਨਾਸ਼ਾਹੀ ਤੇ ਉੱਤਰੀ ਹੋਈ ਆ ਦੇਸ਼ ਦਾ ਹੁਕਮਰਾਨ ਮੋਦੀ ਸਾਹਿਬ ਹਰਿਆਣਾ ਦੇ ਚੀਫ ਮਨਿਸਟਰ ਸੁਨੀਲ ਜਾਖੜ ਜੀ ਰਮੇਤ ਮਿੱਤੂ ਜੀ ਕਿਸ ਤਰ੍ਹਾਂ ਉਹ ਮੈਂ ਸਮਝਦਾ ਅੱਜ ਡਿਕਟੇਟਰ ਬਣੇ ਹੋਏ ਨੇਗੇ ਅੱਜ ਉਹ ਡਿਕਟੇਟਰਸ਼ਿਪ ਦਾ ਸਬੂਤ ਦੇ ਰਹੇ ਨੇਗੇ ਕਿ ਸਾਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੇ ਨੇਗੇ ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੇ ਨੇ ਕਿ ਪੰਜਾਬ ਇੱਕ ਦੇਸ਼ ਦਾ ਉਹ ਸੂਬਾਗਾ ਜਿਹੜਾ ਮੈਂ ਸਮਝਦਾ ਜੀ ਨੇ ਦੇਖਦੀ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਅਥਾਹ ਕੁਰਬਾਨੀਆਂ ਕੀਤੀਆਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਲੱਖਾਂ ਹੀ ਪੰਜਾਬੀ ਜਿਹੜੇ ਲੱਗੇ ਉਹ ਕਰਵਾਰ ਹੋਏ ਨੇਗੇ ਸੋ ਉਸ ਦੇ ਉਹ ਸੂਬੇ ਦੇ ਨਾਲ ਮੈਂ ਸਮਝਦਾ ਧੋਖਾ ਕਰਨਾ ਬਿਲਕੁਲ ਵੀ ਕਿਸੇ ਵੀ ਰੂਪ ਵਿੱਚ ਵਾਜਬ ਨਹੀਂ ਹੈਗਾ ਉਕਮਰਦੀ ਬਗਵਾਨਤਾਂ ਨੇ ਜਿਹੜੀ ਪੰਜਾਬ ਦੀ ਟੀਮ ਗਈ ਸੀ ਉਹ ਤੇ ਚੁੱਪ ਰਹੀ ਹੈ ਤੇ ਸਿਰਫ ਮਗਰਮੱਛੀ ਆਪ ਨੂੰ ਹਾਰੇ ਨੇ ਪੰਜਾਬ ਵਿੱਚ ਸੈਂਕੜੇ ਦੀ ਕਰ ਰਹੇ ਦਾ ਬੈਸ ਸਮਝਦਾ ਇਥੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ ਇਸ ਤੋਂ ਵੱਡਾ ਕੋਈ ਝੂਠ ਨਹੀਂ ਹੋ ਸਕਦਾ ਕਿਉਂ ਕਿ ਕਿੱਡਾ ਵੱਡਾ ਕੁਫਰ ਤੋਰ ਰਹੇ ਨੇ ਕਿੱਡਾ ਵੱਡਾ ਝੂਠ ਬੋਲ ਰਹੇ ਨੇਗੇ ਇਸੇ ਗੱਲ ਕਰਕੇ ਅਸੀਂ ਇਸੇ ਗੱਲ ਕਰਕੇ ਅਸੀਂ ਡਾਕੂਮੈਂਟਰੀ ਐਵੀਡੈਂਸ ਕੀਤਾ ਸੀਗਾ ਉਹ ਭੁੱਲ ਕੇ ਸਾਨੂੰ ਵੀ ਪਤਾ ਸੀਗਾ ਕਿ ਰਬੀਤ ਬਿੱਟੂ ਜਿਹੜਾ ਬੜਾ ਝੂਠ ਬੋਲਣ ਦਾ ਬਾਹਰ ਆ ਉਹ ਬੜਾ ਰੰਗ ਬਦਲਦਾਗਾ ਬੜਾ ਮੈ ਸਮਝਦਾ ਸਲੇਡੇ ਦੀ ਤਰ੍ਹਾਂ ਕੋ ਰੰਗ ਬਦਲਦਾ ਕਦੇ ਇਹ ਕਦੇ ਉਹ ਗਿਰਗੜ ਦੀ ਤਰ੍ਹਾਂ ਰੰਗ ਬਦਲਦਾ ਕਦੇ ਇਹ ਕਦੇ ਉਹ ਇਸੇ ਗੱਲ ਕਰਕੇ ਅਸੀਂ ਆਪਣਾ ਰਿਟਰਨ ਦੇ ਅੰਦਰ ਰਿਟਰਨ ਦੇ ਅੰਦਰ ਆਰਗੂਮੈਂਟ ਜਿਹੜਾ ਉਹ ਕਰਕੇ ਆਇਆ ਸੀ ਰਿਟਰਨ ਦੇ ਵਿੱਚ ਦੇ ਕੇ ਆਇਆ ਸੀ ਕਿ ਕੱਲ ਨੂੰ ਕਿਤੇ ਭੱਜ ਨਾ ਜਾਣ ਬਿਲਕੁਲ ਪੰਜਾਬ ਦਾ ਪੱਖ ਜਿਹੜਾ ਅਧਿਕਾਰੀਆਂ ਨੇ ਰੱਖਿਆਗਾ ਔਰ ਰਬੀਤ ਮਿੱਟੂ ਝੂਠ ਬੋਲਦਾਗਾ ਜਦੋਂ ਮਰਜ਼ੀ ਆ ਕੇ ਜਿੱਥੇ ਮਰਜ਼ੀ ਆ ਕੇ ਸਾਡੇ ਅਧਿਕਾਰੀਆਂ ਨਾਲ ਬਹਿਸ ਕਰਦੀ ਹੈ ਅਧਿਕਾਰੀਆਂ ਨਾਲ ਕਰ ਲੈ ਸਾਡੇ ਲੀਡਰਾਂ ਨਾਲ ਬਹਿਸ ਕਰਨੀ ਲੀਡਰਾਂ ਨਾਲ ਕਰ ਲੈ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਉਹ ਤਾਂ ਸਿਰਫ ਔਰ ਸਿਰਫ ਕੁਰਸੀ ਲੈਣ ਲਈ ਕਿਉਂਕਿ ਉਹ ਰਾਜਸਥਾਨ ਦਾ ਮੈਂਬਰ ਪਾਰਲੀਮੈਂਟ ਹੈ ਨਾ ਉਹ ਪੰਜਾਬ ਦਾ ਨਹੀਂ ਹੈਗਾ ਰਬੀਤ ਮਿੱਟੂ ਪੰਜਾਬ ਦਾ ਨਹੀਂ ਹੈਗਾ ਉਹਨੂੰ ਸਿਆਸੀ ਤੌਰ ਤੇ ਮੈਂ ਸਮਝਦਾ ਉਹਨੇ ਆਪਣੀ ਜਮੀਰ ਖਤਮ ਕਰ ਚੁੱਕਿਆ ਉਹ ਤਾਂ ਰਾਜਸਥਾਨ ਦਾ ਹੈ ਇਸੇ ਗੱਲ ਕਰਕੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਿੱਤ ਗਿਆ ਤਾਂ ਭਾਰਤੀ ਜਨਤਾ ਪਾਰਟੀ ਦੀ ਬੋਲੂ ਬੋਲੂਗਾ ਉਹ ਪੰਜਾਬ ਦੀ ਬੋਲੀ ਨਹੀਂ ਬੋਲੇਗਾ ਬੀਜੇਪੀ ਤੋਂ ਕਹਿ ਰਹੇ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਸੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਟੈਲੀਫੋਨਿਕ ਗੱਲ ਹੋਈ ਹੈ ਕਹਿੰਦੇ ਉਸ ਸਮੇਂ ਦੇ ਹਾਵੀ ਪਾਣੀ ਕਿ ਅਸ ਅਡਿਸ਼ਨਲ ਪਾਣੀ ਦੇ ਗਿਆ ਕਿ ਹੁਣ ਹੈ ਰਾਜਨੀਤੀ ਦੇ ਖੰਦੇ ਆਪਣੇ ਸਟੈਂਡ ਨੂੰ ਪਛਿਆੜ ਮੈਂ ਬਾਰ ਬਾਰ ਸਪਸ਼ਟ ਕਰ ਰਿਹਾ ਕਿ ਜਿੰਨਾ ਪਾਣੀ ਹਰਿਆਣਾ ਨੂੰ ਅਲੋਟਡ ਸੀ ਉਹਨਾਂ ਨੇ ਲੈ ਲਿਆ ਜਾਂ ਨਹੀਂ ਲੈ ਲਿਆ ਪਹਿਲਾ ਤਾਂ ਹਰਿਆਣਾ ਸਟੇਟ ਬੀਬੀ ਐਮ ਇਹ ਸਪਸ਼ਟ ਕਰੇ ਕਿ ਲੈ ਲਿਆ ਕਿ ਨਹੀਂ ਲੈ ਲਿਆ ਜਾਖੜ ਸਾਹਿਬ ਸਪਸ਼ਟ ਕਰਨ ਬਿੱਟੂ ਜੀ ਸਪਸ਼ਟ ਕਰਨ ਕਿ ਉਹਨਾਂ ਨੇ 103 ਪੀਸ ਦੀ ਪਾਣੀ ਵਿਧੀ ਵਰਤੋਂ ਕਰ ਲਈ ਕਿ ਨਹੀਂ ਕਰ ਲਈ ਜੇ ਉਹਨਾਂ ਨੇ ਕਰ ਲਈ ਤਾਂ ਹੁਣ ਕਿਹੜੇ ਮੂਹ ਨਾਲ ਪਾਣੀ ਮੰਗਦੇ ਨੇ ਇਹ ਸਪਸ਼ਟ ਕਰਨ ਕਿ ਭਾਈ ਤੁਸੀਂ ਕਿਸ ਗੱਲ ਲਈ ਪਾਣੀ ਮੰਗ ਰਹੇ ਹੋ ਜੇ ਨਹੀਂ ਲਿਆ ਦੱਸ ਦੇਣ ਦੱਸ ਦੇਣ ਕਿ ਅਸੀਂ ਇੱਦਾਂ ਪਾਣੀ ਇਸ ਉਸ ਨਹੀਂ ਕੀਤਾ ਤਾਂ ਬਿਲਕੁਲ ਅਸੀਂ ਜਿਹੜਾ ਬਣਦਾ ਉਹ ਦੇ ਦਾਂਗੇ ਪਰ ਲੇਕਿਨ ਜਦੋਂ ਉਹਨਾਂ ਨੇ ਆਲਰੇਡੀ 3% ਦੀ ਵੱਧ ਲੈ ਲਿਆ ਤਾਂ ਹੁਣ ਕਿਹੜੇ ਬੂਨਾ ਮੰਗ ਦੇਣਗੇ ਸਾਹਿਬ ਜੀ ਸੈਂਟਰ ਸਰਕਾਰ ਉਹ ਪ੍ਰਧਾਨਾਂ ਦਰਜ ਕਰੀਏ ਮੀਟਿੰਗ ਹੈ 4 ਮਈ ਨੂੰ ਉਹ ਵੀ ਤਾਂ ਜੀ ਉਮੀਦ ਆ ਕਰਦਾ ਹਾਂ ਪਰ ਮੈਂ ਤੱਕ ਕਿਸਾਨ ਜੱਥੇਬੰਦੀ ਤੋਂ ਹੀ ਉਮੀਦ ਰੱਖਦਾ ਹਾਂਗਾ ਕਿ ਜਿਹੜਾ ਅੱਜ ਪਾਣੀਆਂ ਦੇ ਉੱਤੇ ਵੱਡਾ ਡਾਕਾ ਭਾਰਤੀ ਜਨਤਾ ਪਾਰਟੀ ਮਾਰ ਰਹੀ ਆ ਪਰ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜ ਰਿਹਾਗਾ ਔਰ ਪੰਜਾਬ ਦੇ ਖੇਤੀ ਸੈਕਟਰ ਨੂੰ ਖਤਮ ਕਰਨ ਦੇ ਲਈ ਇੱਕ ਵੱਖਰੀ ਚਾਲ ਜਿਹੜੀ ਆ ਉਹ ਵੱਖਰੀ ਕਿ ਸਾਜਿਸ਼ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਰਚੀਆ ਉਹਦੇ ਖਿਲਾਫ ਵੀ ਖੁੱਲਕੇ ਬੋਲਣਗੇ ਔਰ ਉਹਦੇ ਖਿਲਾਫ ਵੀ ਮੈਂ ਸਭ ਨਾਲ ਗੱਲ ਜਿਹੜੀ ਆ ਉਸ ਮੀਟਿੰਗ ਚ ਰੱਖਣਗੇ ਔਰ ਕੇਂਦਰੀ ਇਨਤਜ਼ਾਮ ਨੂੰ ਮਜ਼ਬੂਤ ਕਰਨਗੇ ਕਿ ਪੰਜਾਬ ਦਾ ਪਾਣੀ ਨਾ ਜਾਵੇ ਕਿਉਂਕਿ ਜੇ ਪਾਣੀ ਨਾ ਰਹਾ ਤਾਂ ਕਿਸਾਨ ਤਾਂ ਰਹਿਣਾ ਹੀ ਨਹੀਂ ਹੈਗਾ ਤਾਂ ਮੈਂ ਸਭ ਨਾਲ ਅੱਜ ਦੀ ਸਭ ਤੋਂ ਵੱਡੀ ਮੰਗ ਜਿਹੜੀ ਆ ਉਹ ਪਾਣੀਆਂ ਦੀ ਆ ਇਹਦੇ ਉੱਤੇ ਕਿਸਾਨ ਜਿੱਥੇ ਬੰਦੀਆਂ ਜਿਹੜੀਆਂ ਉਹ ਸਾਡੇ ਨਾਲ ਖੜ੍ਹਦਿਆਂ ਡਟ ਕੇ ਸਾਥ ਦੇਣਗੇ ਆਈ ਉਹ ਮੀਟਿੰਗ ਸੇ ਪ੍ਰਸੰਗ ਸਿੱਟੇ ਕਿ ਕਹੇ ਕਿ ਪੰਜਾਬ ਸਰਕਾਰ ਸ਼ਾਮਲ ਨਾ ਹੋਵੇ ਅਸੀਂ ਕੇਂਦਰ ਨਾਲ ਸਿੱਧੀ ਗੱਲ ਕਰਾਂ। ਦੇਖੋ ਜਿਹੜੀਆਂ ਮੰਗਾਂ ਨੇਗੇ ਉਹ ਕੇਂਦਰ ਨਾਲ ਸੰਬੰਧਤ ਨੇਗੀਆਂ। ਜਿੰਦੀਆਂ ਵੀ ਮੰਗਾਂ ਨੇ ਪੰਜਾਬ ਦੇ ਕਿਸਾਨਾਂ ਦੀ ਉਹ ਆਲਰੇਡੀ ਬਾਰ-ਬਾਰ ਕਹਿ ਚੁੱਕੇ ਨੇਗੇ ਕਿ ਸਾਡੀਆਂ ਸਾਰੀਆਂ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਤ ਨੇਗੀਆਂ। ਤੋਂ ਬਿਲਕੁਲ ਸਾਡੇ ਤੋਂ ਕੋਈ ਇਤਰਾਜ਼ ਨਹੀਂ ਆਪਣੀ ਮੀਟਿੰਗ ਕਰਨ ਲੈਣ ਔਰ ਮੈਨੂੰ ਇਹ ਵੀ ਆਸ ਆ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਇਨਸਾਫ ਕਰੂਗੀ ਔਰ ਮਾਮਲੇ ਨੂੰ ਲਟਕਾਉਗੀ ਨਹੀਂ ਔਰ ਮਾਮਲੇ ਦਾ ਹੱਲ ਕਰਕੇ ਜਾਊਗੀ। ਜੀ ਮਾਦੇ ਅਗਲਾ ਰਕਾ ਹੈ ਡੈਮ ਪਾਣੀ ਘਟਿਆ ਹੈ ਕਿੰਨਾ ਘੋਟਾ ਹੈ ਜਦੋਂ ਤੋਂ ਇਹ ਤੀਜੇ ਵਿੱਚ ਬਰਤਣਾ ਰਿਹਾ ਹੈ ਬਿਲਕੁਲ ਜਦੋਂ ਡੈਮ ਤੇ ਪਾਣੀ ਘਟ ਰਿਹਾ ਹੈ ਇਸੇ ਗੱਲ ਕਰਕੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਆਪਣਾ ਪਾਣੀ ਅਸੀਂ ਆਪਣੀ ਲਿਆਕਤ ਦੇ ਨਾਲ ਆਪਣੀ ਸੂਝ-ਬੂਝ ਦੇ ਨਾਲ ਪਾਣੀ ਵਰਤ ਰਹੇ ਹਾਂ ਸਾਨੂੰ ਪਤਾ ਹੈਗਾ ਕਿ ਅੱਗੇ ਮਈ ਤੇ ਜੂਨ ਦਾ ਮਹੀਨਾ ਆਉਣਾਗਾ ਸੋ ਜਿਹੜਾ 11% ਦੀ ਪਾਣੀ ਬਚਦਾਗਾ ਉਹ ਅਸੀਂ ਪੰਜਾਬ ਦੇ ਕਿਸਾਨ ਲਈ ਰੱਖਿਆਗਾ ਅਸੀਂ ਪਾਣੀ ਦੀ ਜਿਹੜੀ ਵਰਤਮਾ ਉਹ ਬੜੀ ਸੰਜੀਦਗੀ ਦੇ ਨਾਲ ਕਰ ਰਹੇ ਹਾਂ ਸਾਨੂੰ ਪਤਾ ਹੈਗਾ ਕਿ ਅੱਜ ਪਾਣੀ ਦੀ ਕੀਮਤ ਕਿੰਨੀ ਆ ਅੱਜ ਬੂੰਦ ਬੂੰਦ ਦੀ ਕੀਮਤ ਆਪ ਦੇਸ਼ ਦੇ ਅੰਦਰ ਸੋ ਪਾਣੀ ਜਿਹੜਾ ਉਹ ਲਗਾਤਾਰ ਘਟ ਰਿਹਾ ਚਾਹੇ ਗਲੇਸ਼ੀਅਰ ਦੀ ਗੱਲ ਕਰੀਏ ਉਹ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੇ ਪਾਣੀ ਦੀ ਅੱਛੇ ਤਰੀਕੇ ਨਾਲ ਬੜੀ ਸਜਿਦਗੀ ਨਾਲ ਵਰਤੋਂ ਕਰੀਏ ਪਰ ਹਰਿਆਣਾ ਨੇ ਮੈਂ ਸਮਝਦਾ ਨਲਾਇਕੀ ਦਿਖਾਈ ਆ ਉਹਨਾਂ ਨੇ ਗਲਤੀ ਕੀਤੀ ਇਸ ਗੱਲ ਕਰਕੇ ਭੁਗਤਣਾ ਪੈਂਦਾ ਇਸ ਕਰਕੇ ਅਸੀਂ ਆਪਣੇ ਕਿਸਾਨਾਂ ਜਿੰਨਾਂ ਪਾਣੀ ਦੇਮਾ ਚ ਘਟ ਰਿਹਾਗਾ ਇਸੇ ਕਰਕੇ ਅਸੀਂ ਆਪਣਾ ਪਾਣੀ ਜ਼ਰਬ ਰੱਖਿਆ ਫਾਰਮਰਸ ਪਾਣੀ ਹੋਊਗਾ ਕਿ ਮੈਨੂੰ ਕੋਈ ਸਪਸ਼ਟਤਾ ਨਹੀਂ ਪਾਣੀ ਨਾ ਬਣਾਇਆ ਜਾਏਗਾ ਕਿ ਰੁਕਿਆ ਜਾਏਗਾ ਕਿ ਅੱਗੇ ਨਾ ਰਕਾਵਟ ਬਣਨ ਜਾਏਗਾ ਸਾਰਾ ਕੁਝ ਕਿਸੇ ਦਬਾਅ ਵਿੱਚ ਜਿੰਨਾ ਪਾਣੀ ਅਲੋਟਡ